ਪੂਰੇ ਦੇਸ਼ ਦੇ ਕਮਰਤੀ ਲੋਕਾਂ ਨੂੰ ਪੇਜ ਕਰਨਾ ਚਾਹੁੰਦਾ ਹੈ ਕਿ ਜਿਹੜੀ ਜੰਗ ਸਰਬਾਤ ਡਗਜੀਤ ਸਿੰਘ ਢਲੇਵਾਲ ਨੇ ਬੀਂਦਰ ਸਰਕਾਰ ਤੇ ਖਲਾਬ ਮੋਰਚਾ ਖੋਲਿਆ ਉਹ ਸਾਡੀਆਂ ਜਿਹੜੀਆਂ ਫਾਰਮ ਲਗਾ ਤੇ ਆਪਾਂ 13 ਸਾਲ ਤੋਂ ਲੈ ਕੇ ਲੜ ਰਹੇ ਹਾਂ ਮੈਂ ਅੱਜ ਉਸ ਮੋੜ ਤੇ ਖੜਿਆ ਹਾਂ ਪਰਮਾਤਮਾ ਨੇ ਸਾਨੂੰ ਫੇਰ ਮੋੜ ਲਿਆਂਦਾ ਅਚਾਨਕ ਸਥਿਤੀ ਬਣ ਗਈ ਸੀ ਤੋਂ ਚਲੋ ਅਸੀਂ ਉਹ ਜਿਹੜੀ ਆ 200 ਬਣਾਈ ਹੈ ਉਹ ਆਪਾਂ ਜਨਤਕ ਕਰ ਦਾਂਗੇ ਤੁਹਾਨੂੰ ਪਤਾ ਲੱਗ ਜਾਣਾ ਸਾਰਾ ਉਹ ਜਿਹੜੇ ਅੰਦਰ ਬੰਦੇ ਬੈਠੇ ਨੇ ਮਾਨੂੰ ਕਹਿਵੇ ਜਿਹੜੀ LCD ਲਾਈ ਹੈ ਪੰਪ ਤੇ ਜਾਓ ਪਾਪਰ ਜਾਓ ਬਾਹਰ ਕਿਉਂ ਤੋ ਜਿਸਕਰ ਉਹਨੀ ਗੱਲ ਅਸੀਂ ਉਹ ਸਾਰਾ ਬੋਲ ਕੇ ਨਹੀਂ ਦੱਸ ਸਕਦੇ ਨਹੀਂ ਸਾਡੇ ਚ ਉਹ ਜੋ ਅੰਦਰ ਸਥਿਤੀ ਦੇਖ ਕੇ ਅਸੀਂ ਤੇ ਇਸ ਦੇ ਬਾਵਜੂਦ ਵੀ ਜੋ ਹਾਲਾਤ ਬਣ ਰਿਹਾ ਹੈ ਪਹਿਲਾ ਸੋਨੂੰ ਸਾਰਿਆਂ ਨੂੰ ਉਹ ਜਿਹੜੀ ਅੰਦਰ ਸੱਚਾਈ ਹੈ ਉਸੇ মিডিਆ ਨੂੰ ਵੀ ਸਾਰੀ ਉਹ ਕਾਟੇ ਕੇ ਭੇਜ ਦਿੰਦੇ ਆ ਸੋਨੂੰ ਵੀ ਅਸੀਂ ਜਿਹੜਾ ਆਪਣਾ ਐਲ ਸੀ ਡੀ ਲੱਗਿਆ ਇਹਦੇ ਰਾਹੀਂ ਕਿੰਨੀ ਕੁ ਤਸਵੀਰ ਤੁਸੀਂ ਦੇਖ ਪਾਉਂਗੇ ਉਹ ਵੀ ਅਸੀਂ ਦੱਸਾਂਗੇ ਪਰ ਇਸ ਸਥਿਤੀ ਦੇ باوجود ਵੀ ਜਿਹੇ ਜੇ ਪ੍ਰਬੰਧ ਕੇਂਦਰ ਸਰਕਾਰ ਪੰਜਾਬ ਸਰਕਾਰ ਕਰ ਰਹੀ ਆ ਜਿੰਨੀ ਆ ਰਪੋਟਾਂ ਆ ਨਾਂ ਦੇ ਪਿੰਡਾਂ ਦੇ ਵਿੱਚੋਂ ਆਈ ਐ ਵੱਡੇ ਪੱਧਰ ਤੇ ਜਿਹੜੀ ਪਿੰਡਾਂ ਦੇ ਵਿੱਚ ਪੁਲਸ ਸੌਣੀ ਬਣਾਉਣੀ ਪਾਤਾ ਸੱਤ ਸੱਤ ਜਿਹੜੀਆਂ ਬੱਸਾਂ ਉਹ ਲਾਈਆਂ ਨੇ ਚਲੋ ਉਹਨਾਂ ਦਾ ਹਮੇਸ਼ਾ ਹਕੂਮਤਾਂ ਹੀ ਕਰਦੀਆਂ ਹੁੰਦੀਆਂ ਨੇ ਪਰ ਲੜਨ ਵਾਲੇ ਲੋਕ ਡੋਲਦੇ ਨਹੀਂ ਹੁੰਦੇ ਲੜਨ ਵਾਲੇ ਲੋਕ ਇਹਨਾਂ ਦੀਆਂ ਕਾਰਵਾਈਆਂ ਤੋਂ ਪਿੱਛੇ ਨਹੀਂ ਹਟਦੇ ਹੁੰਦੇ ਜਿਨਨੇ ਆਪਾਂ ਸਰਦਾਰ ਜਗਜੀਤ ਸਿੰਘ ਢੱਲੇਵਾਲ ਦੇ ਲੜਾਈ ਦੇ ਵਿੱਚ ਉਹਦੀ ਸੋਚ ਤੇ ਪੂਰੇ ਭਾਰਤ ਦੇ ਲੋਕਾਂ ਦੀਆਂ ਨਜ਼ਰਾਂ ਇਸ ਮੂਰਤੇ ਵਾਲਾ ਕੇ ਕੇਂਦਰ ਕੀ ਕਰਦੀ ਹੈ ਤੇ ਜੱਲੇਵਾਲ ਸਾਹਿਬ ਦੀ ਜਿਹੜੀ ਸੇਤ ਆ ਉਹ ਸਾਹਮਣੇ ਹੈ 24 ਦਿਨ ਹੋ ਗਏ। ਮੈਂ ਕਿਹਾ ਤਸਵੀਰ ਸਾਰੇ ਆਪਾਂ ਨੂੰ মিডিਆ ਦੇ ਸਾਹਮਣੇ ਆ ਜਾਣ ਦਿਓ। ਫਿਰ ਜੋ ਸਰਕਾਰ ਨੇ ਪ੍ਰਬੰਧ ਕਰਿਆ ਉਸ ਤੇ ਵੀ ਬੋਲ ਲਾਂਗੇ। ਇਨੇ ਚੱਕਰ ਆਉਣ ਦੇ باوجود ਵੀ بے ہوش ਹੋਣ ਦੇ باوجود ਵੀ ਮੈਂ ਬੋਲਣਾ ਹੈ ਜੀ ਲਾਲਮੀ ਜੋ ਅੱਜ ਸ੍ਰੀ ਕੋਟ ਦੇ ਵਿੱਚ ਇਸ ਮੋਰਚੇ ਨੂੰ ਲੈ ਕੇ ਡੱਲੇਵਾਲ ਦੀ ਸਿਹਤ ਨੂੰ ਲੈ ਕੇ ਜੋ ਕੱਲ ਦਾ ਪ੍ਰਸ਼ਾਸਨ ਵਿਉਂਤਬੰਦੀ ਬਣਾ ਰਿਹਾ ਹੈ ਉਹ ਸਾਰਿਆਂ ਦੇ ਸਾਹਮਣੇ ਆ ਐਸਾ ਪ੍ਰੇ ਹੋਟਲ ਵਾਲੀ ਜਗ੍ਹਾ ਤੇ ਮੀਨੀ ਹਸਪਤਾਲ ਦਾ ਨਾਮ ਦੇਣਾ ਡਾਕਟਰ ਸਾਹਿਬਾਨ ਪਹਿਲਾਂ ਵੀ ਚੈੱਕਅਪ ਕਰਦੇ ਨੇ ਅਸੀਂ ਕਦੇ ਮਨਾ ਨਹੀਂ ਕੀਤਾ ਜਿਹੜੀ ਹੁਣ ਵੀ ਟੀਮ ਆਈ ਹੈ ਉਹ ਆਈ ਕਿੰਨੇ ਆ ਲਗਭਗ 2 ਦਰਜਨਾਂ 2 ਦਰਜਨਾਂ ਟੀਮ ਨੇ ਆਉਣਾ ਤੇ ਉਹਨਾਂ ਦੇ ਵਿੱਚੋਂ 50% ਕੋਲ ਸਾਨੂੰ ਡਾਕਟਰਾਂ ਵਾਲੇ ਦਿਸਣਗੇ ਤੇ ਰੋਲ ਕਮਾਂਡੋ ਦਾ ਹੋਊਗਾ ਉਹਨਾਂ ਨੇ ਕਿਹਾ ਵੀ ਅਸੀਂ ਜ਼ਰੂਰੀ ਹੈ ਜੀ ਸਟੇਜ ਦੇ ਨੇੜੇ ਆਉਣਾ ਹੈ ਸਟੇਜ ਦੇ ਨੇੜੇ ਦਾ ਉਹਨਾਂ ਮਤਲਬ ਦਲੇਵਾਲ ਸਾਹਿਬਾਂ ਨੂੰ ਮੋਰਚੇ 'ਚੋਂ ਚੱਕਣਾ ਇਹ ਉਹਨਾਂ ਦੀ ਵਿਵਸਥਾ ਲੱਗੀ ਸਾਰੀਆਂ ਜੋ ਮਨਾਂ ਦੇ ਵਿੱਚ ਪਈਆਂ ਸੀ ਜੋ ਲੋਕ ਸੋਚ ਰਹੇ ਨੇ ਉਹ ਤਸਵੀਰ ਸਾਹਮਣੇ ਆ ਜੂਗੀ ਪ੍ਰਭੂ ਜੇ ਹਜੇ ਵੀ ਕੋਈ ਪਲੇਖੇ ਚ ਰਹੇਗਾ ਫਿਰ ਉਹਦਾ ਕੋਈ ਲਾਜ ਨਹੀਂ ਇੰਨੇ ਬੇਹੋਸ਼ ਹੋਣ ਦੇ باوجود ਵੀ ਇਹ ਕਹਿਣਾ ਬੇਨੇ ਜਿੰਨੀ ਜਣ ਮੇਰੀ ਬਾਜ ਹੈ ਤੁਸੀਂ ਲਾਜਵੇਂ ਮੈਨੂੰ ਬਲਾਓ ਮੈਨੂੰ ਦੋ ਸ਼ਬਦ ਕਹਿਣੇ ਕਹਿਣਿਆ ਮੈਂ ਉਹ ਡੇਢ ਘੰਟਾ ਸਾਨੂੰ ਬੀਪੀ ਜੀ ਦਾਣ ਦਾ ਇੱਕੇ ਦਮ ਦਊ ਬਹੁਤ ਡਾਣ ਜੇ ਡਾਕਟਰ ਸਾਹਿਬਾਨ ਨੇ ਦੱਸੀਏ ਉਹ ਤੋਂ ਜਵਾਬ ਦੇ ਜਾਣਗੇ ਪਰ ਸੋਡੇਆਂ ਅਰਦਾਸਾਂ ਨੇ ਸੋਡੇ ਜਾਪ ਨੇ ਇਹਾਂ ਹੋਂਦ ਸਥਿਤੀ ਦੇ ਵਿੱਚ ਧੰਨਵਾਦ ਸਾਹਬਾ ਜੀ ਆਂਦਾ ਉਹ ਤਸਵੀਰ ਅਸੀਂ ਕੋਈ ਮੈਂ ਬੋਲ ਕੇ ਇਹ ਨਹੀਂ ਦੱਸਣਾ ਚਾਹੁੰਦਾ ਵੀ ਇਹ ਪੁੱਛਿਆ ਉਹ ਤਸਵੀਰ ਤੁਹਾਡੇ ਸਾਹਮਣੇ ਆ ਜੂ ਪਿੰਡ ਸਥਿਤੀ ਦੇ ਰਿਛਦਲੇ ਵਾਰਸਾ ਫੋਟੋ ਕੇ ਆਪਣੇ ਚਾਏ ਨੇ ਤਾਂ ਉਹ ਮੈਂ ਉਹਨਾਂ ਨੂੰ ਆਪਣੇ ਜਿੰਨੇ ਵੀ ਪ੍ਰਬੰਧਕ ਹੈ ਉਹਨੂੰ ਕਾਰਜ ਵਿੱਚ ਬੇਨਤੀ ਕਰਦੇ ਵੀ ਇੱਕ ਤਾਂ ਜਿਹੜੀ ਉਹ LCD ਤੇ ਦਿਵਾ ਦਿਓ ਇੱਕ ਮੀਡੀਆ ਨੂੰ ਵੀ ਉਹ ਸਾਰੀ ਵਾਰ ਰਿਪੋਰਟਾ ਦੇ ਦਿਓ ਉਸ ਤੋਂ ਬਾਅਦ ਜੋ ਆਪਣਾ ਸ੍ਰੀ ਕੋਟ ਵਾਲਾ ਜੇ ਦੋ ਸ਼ਬਦ ਬੋਲੇ ਗਏ ਜਾਂ ਨਾ ਬੋਲੇ ਗਏ ਉਹ ਜਿਹੜੀ ਅਧੂਰੀ ਗੱਲ ਰਹਿ ਗਈ ਉਹਨੂੰ ਮਨੁੱਖ ਸਾਡ ਦੀ ਪੂਰੀ ਕਰ ਦੇਣਗੇ ਮੈਂ ਫਿਰ ਇਹ ਸਥਿਤੀ ਦੇ ਵਿੱਚ ਪੰਜਾਬੀਆਂ ਨੂੰ ਅਪੀਲ ਕਰਦਾ ਤੇ ਸਾਡੇ ਦੋਨੇ ਫੋਰਮਾਂ ਦੇ ਆਗੂਆਂ ਨੂੰ ਬੇਨਤੀ ਕਰਦਾ ਕਿ ਅਢੀਕੋ ਨਾਲ ਆਪਦੇ ਪਿੰਡ ਕਾਇਆਂ ਨੂੰ ਹੁਣੇ ਫੋਨ ਕਰੋ ਰਾਤ ਨੂੰ ਸਾਡੀ ਬਹੁਤ ਵੱਡੀ ਪੀੜ ਹੋਣੀ ਚਾਹੀਦੀ ਆ ਦੋ ਤਰੋਜ਼ ਜਿੰਨੇ ਜਿਹਨਾਂ ਨੇ ਟੱਕਰ ਕਰਨ ਦੀ ਕੋਸ਼ਿਸ਼ ਕੀਤੀ ਆਹ ਕਿੱਥੇ ਜਕਰਚ ਅਸੀਂ ਆਪਦੇ ਬਚਾ ਲਈ ਸਾਡਾ ਘੱਟ ਨੁਕਸਾਨ ਹੋਵੇ ਅਸੀਂ ਕਿਸੇ ਨਾਲ ਟੱਕਰ ਨਾ ਨਹੀਂ ਚਾਹੁੰਦੇ ਪਰ ਆਪਦੇ ਬਚਾ ਲਈ ਆ ਸਾਡੀ ਸੰਗਤ ਆ ਸਾਡੀਆਂ ਪੈਣਾ ਜਿਹੜੀਆਂ 10 ਮਹੀਨੇ ਦੀ ਇੱਥੇ ਸੜਕਾਂ ਤੇ ਬੈਠੀਆਂ ਨੇ ਇਹਨਾਂ ਨੂੰ ਪਹਚਾਇਆ ਕਿਵੇਂ ਜਾਵੇ ਉਹ ਮੈਂ ਅਸੀਂ ਅਪੀਲ ਕੀਤੀ ਸੀ ਕਿ ਮੈਂ ਸਮੂਹਤੀ ਅਪੀਲ ਕਰਦਾ ਮੋਰਚੇ ਦੇ ਵਿੱਚੋਂ ਜਿਹੜੇ ਸਾਡੇ ਭਾਈ ਫੌਜੂ ਟਾਇਰ ਮੇਟ ਧੋਕੇ ਆਏ ਨੇ ਜਾਂ ਕੋਈ ਪੁਲਿਸ ਮਹਿਕ ਮੇਟ ਟਾਇਰ ਮੇਟ ਧੋਕੇ ਆਏ ਨੇ ਜੇ ਉਹਨਾਂ ਨੂੰ ਕਿਸਾਨਾਂ ਨਾਲ ਹਮਦਰਦੀ ਹੈ ਜੇ ਨਾਮੁਂ ਡੱਲੇਵਾਲ ਸਾਹਿਬ ਦੀ ਸੋਚ ਤੇ ਜੋ ਸਥਿਤੀ ਦੇ ਵਿੱਚ ਆਏ ਹੈ ਮੈਂ ਬੇਨਤੀ ਕਰਦਾ ਜੇ ਪੰਡਾਲ ਦੇ ਵਿੱਚੋਂ ਆਏ ਨੇ ਜੋ ਵੀ ਫੌਜੀ ਭਰਾ ਅਨਟਰਟ ਹੋ ਕੇ ਕੀਤਾ ਸਾਡਾ ਕਿਸਾਨੀ ਹੈ ਫਿਰ ਵੀ ਜਿੰਨੇ ਮੂਰਤ ਚਾਏ ਨੇ ਉਹਨਾਂ ਨੂੰ ਅਪੀਲ ਹੈ ਕਿ ਸਾਡੇ ਤੇ ਕੀ ਕਰ ਸਕਦੀ ਹੈ ਸਰਕਾਰ ਇਧਰੋਂ ਹਮਲਾ ਕਰ ਸਕਦੀ ਐ ਉਹ ਬਿਉਮ ਬਿਉਤ ਬੰਦੀ ਬਣਾ ਕੇ ਆਪ ਦੇ ਬਚਾ ਲਈ ਆਪ ਦੇ ਬਚਾ ਲਈ ਆਪਾਂ ਹੁਣੇ ਮੋਰਚੇ ਸਾਰੇ ਬਣਾ ਲਏ ਰਾਤ ਵਾਲਾ ਸਵੇਰ ਨੂੰ ਨਾ ਦੀਏ ਜਿੱਥੇ ਵੀ ਲਾਈਟਾਂ ਲੱਗਦੀਆਂ ਆਪਾਂ ਲਾਈਟਾਂ ਲਾ ਦਈਏ ਜਨਰੇਟਰ ਦਾ ਪ੍ਰਬੰਧ ਜੋ ਵੀ ਉਹਨਾਂ ਨੇ ਕਹਿਣਾ ਜੋ ਉਹਨਾਂ ਨੂੰ ਲੱਗਦਾ ਹੁੰਦਾ ਸਮੇਂ ਤੇ ਸੁਖਜੀਤ ਜੀ ਮੈਨੂੰ ਮੈਂ ਬੇਨਤੀ ਕਰਦਾ ਕਿ ਉਹ ਇਸ ਵਿਭਾਗਮੇ ਚ ਵੀ ਐਂਟਰਟੇਨਮੈਂਟ ਓਕੇ ਇਹਨਾਂ ਦੀ ਬੜੀ ਸਰਵਿਸ ਲੰਮੀ ਐ ਤਾਂ ਜੇ ਹੋਰ ਵੀ ਜਿੰਨੇ ਸਾਡੇ ਭਰਾ ਇਸ ਮੂਰਤੇ ਦੇ ਵਿੱਚ ਨੇ ਜਿਸ ਨੂੰ ਨੌਜਵਾਨ ਦੀ ਕੋਈ ਟ੍ਰੇਨਿੰਗ ਕੀਤੀ ਆ ਉਹ ਵੀ ਸਾਨੂੰ ਲਾਜ਼ਮੀ ਨਾਂ ਲਿਖਵਾ ਦੇਣ ਇੱਥੇ ਹਾਜ਼ਰੀ ਲਵਾਉਣ ਤੇ ਲਾਜ਼ਮੀ ਆਪਾਂ ਆਪਣਾ ਨੁਕਸਾਨ ਘਾਟੋਵੇ ਬਚਾ ਕਰ ਸਕੀਏ ਤਾਂ ਜੇ ਸਥਿਤੀ ਸਾਹਮਣੇ ਆਪਰੇ ਹੈਗੀ ਹੈ ਦਇਸ ਗੱਲ ਦੀ ਆਪਾਂ ਜਿਹੜੀ ਸਵੇਰ ਸਾਡੀ ਮੀਟਿੰਗ ਹੋਈ ਸੀ ਉਦੋਂ ਇਹ ਸਥਿਤੀ ਨਹੀਂ ਸੀ ਆਪਣੇ ਸਾਹਮਣੇ ਤਾਂ ਸਥਿਤੀ ਆਪਾਂ ਹੁਣ ਵੇਖ ਲਈ ਹੈ ਜੋ ਆਪਾਂ ਨੂੰ ਖੀਰ ਕਈਾ ਢੱਲੇਵਾਲ ਸਾਹਿਬ ਨੇ ਕੀਰ ਹੁਣ ਗੱਲ ਕਿ ਮੇਰੀ ਤਾਂ ਆਵਾਜ਼ ਹੀ ਆ ਸੋਡੇ ਲੋਕਾਂ ਦੇ ਵਿੱਚ ਐ ਤੁਸੀਂ ਬਚਾਉਣਾ ਇੱਕ ਇੱਕ ਸਾ ਸੋਡੇ ਲਈ ਐ ਮੈਨੂੰ ਪੁਲਿਸ ਦੇ ਹੱਥ ਨਾ ਜਾਣ ਦਿਓ ਮੈਂ ਫੇਰ ਪੰਜਾਬੀਆਂ ਨੂੰ ਅਪੀਲ ਕਰਦਾ ਹਾਂ ਅੱਜ ਸਮਾਨਾ ਠੀਕ ਹੋ ਜਿੱਥੇ ਵੀ ਮੋਬਾਈਲ ਜਿਹੜੇ ਸਾਰੇ ਸੋਡੇ ਕੋਲੇ ਨੇ ਸਾਡਾ ਸਾਰਾ ਹੀ ਪੱਤਰਕਾਰ ਭਾਈ ਚਾਰਾ ਵੀ ਖੜਾ ਹੈ ਆਪਾਂ ਸੋਸ਼ਲ ਮੀਡੀਆ ਤੇ ਸਾਰੇ ਕੰਮ ਕਰਦੇ ਆਂ ਉਹ ਪੀਨ ਕਰੋ ਪੰਜਾਬ ਨੂੰ ਹਰਿਆਣੇ ਨੂੰ ਜਿਹੜੇ ਅਸੀਂ ਬਾਡਰਾਂ ਤੇ ਬੈਠੇ ਆ ਤੇ ਨਾਲ ਉਹ ਪਿੰਡਾਂ ਨੂੰ ਜਿਹੜੇ ਪਿੰਡਾਂ ਦੇ ਵਿੱਚ ਇਹਨਾਂ ਨੇ ਪੁਲਿਸ ਭੇਜੀ ਆ ਤਾਂ ਇਹਦਾ ਮੁਕਾਬਲਾ ਕਰਨ ਲਈ ਕਿਉਂ ਅਖੀਰ ਦੇ ਵਿੱਚ ਜਿਹੜੀਆਂ ਮੂਵਮੈਂਟ ਆਊਟ ਦੀਆਂ ਨੇ ਹਮੇਸ਼ਾ ਪੁਲਿਸ ਚੱਕ ਕੇ ਲੈ ਜਾਂਦੀ ਹੈ ਫਿਰ ਹਸਪਤਾਲਾਂ ਦੇ ਵਿੱਚ ਜਿਹੜੇ ਗੁਰੂ ਘਰ ਛਾ ਕੇ ਉਹਨਾਂ ਦੀ ਮੌਤ ਹੁੰਦੀ ਹੈ ਉਹ ਜਨਤਕ ਮੌਤ ਨਹੀਂ ਹੁੰਦੀ ਸਾਡੇ ਹੱਥਾਂ ਦੇ ਵਿੱਚ ਜੇ ਕੋਈ ਕਿਸਾਨ ਲੀਡਰ ਲੜਦਾ ਇਹ ਸਰਕਾਰ ਦੇ ਗੱਲ ਲੜ ਕੇ ਮਰਦਾ ਉਹ ਸ਼ਹੀਦੀ ਹੈ ਪਰ ਪੁਲਿਸ ਪ੍ਰਸ਼ਾਸਨ ਡਾਕਟਰ ਜਿਹੜੇ ਗੁਰੂ ਘੋਸ਼ ਲਾ ਕੇ ਮੌਤ ਕਰਦੇ ਨੇ ਉਹ ਸਾਡੇ ਬਾਹਰ ਹੁੰਦੀ ਹੈ ਇਸ ਕਰਕੇ ਆਪਾਂ ਪੂਰਾ ਮਨ ਬਣਾ ਕੇ ਕਿ ਮੋਰਚੇ ਨੂੰ ਜਿਵੇਂ ਤੁਸੀਂ ਰਾਤ ਸਾਰੇ ਨਾਕੇ ਵੱਡੀ ਗੇਟੀ ਦੇ ਵਿੱਚ ਪੂਰਾ ਪ੍ਰਬੰਧ ਕਾਇਮ ਕੀਤਾ ਮੈਂ ਉਹ ਸਾਰੇ ਨੌਜਵਾਨਾਂ ਨੂੰ ਵੀ ਅਪੀਲ ਕਰਦਾ ਤੇ ਵੀਰ ਕੀਤੀ ਸਾਨੂੰ ਲੱਗਦੀ ਸਥਿਤੀ ਕਿ ਅੱਜ ਸਰਕਾਰ ਅੱਜ ਨਾ ਕਰੇ ਕੱਲ ਕਰ ਦੇ ਦੋ ਹੀ ਰਾਹ ਬਚੇ ਨੇ ਸਰਕਾਰ ਕੋਲੇ ਜਾਂ ਤਾਂ ਫੌਰੀ ਸਾਡੀਆਂ ਮੰਗਾਂ ਲਾਗੂ ਕਰ ਦੇ ਐਲਾਨ ਕਰ ਦੇ ਸਾਡੀ ਪਾਰਲੀਮੈਂਟ ਕਮੇਟੀ ਨੇ ਸਰ ਸੰਤਿਨਰ ਕੋਟ دیتی ਹੈ ਸਿਰਫ ਪ੍ਰਧਾਨ ਮੰਤਰੀ ਦਾ ਐਲਾਨ ਹੋਣਾ ਬਾਕੀ ਹੈ ਉਹ ਕਹੇ ਦੇ ਵੀ ਮੈਂ ਨੋਟੀਫਿਕੇਸ਼ਨ ਜਾਰੀ ਕਰਦਾ ਆ ਤਾਂ ਜਾ ਫਿਰ ਸਾਡੇ ਹੱਥਾਂ ਦੇ ਵਿੱਚ ਜਿਹੜਾ ਸਾਡਾ ਜੋ ਦਾ ਲੜ ਰਿਹਾ ਇਹਨੂੰ ਚੱਕਣ ਨਾ ਦੇਈਏ ਹੁਣ ਇਹ ਦੋ ਜਿਹੜੇ ਆਪਣੇ ਕੋਲੇ ਤਸਵੀਰ ਦਿੱਸਦੀ ਆ ਸਾਹਮਣੇ ਮੈਂ ਸਾਡੇ ਜਿੰਨੇ ਵੀ ਮੂਹਰੇ ਨਾਲ ਜੁੜੇ ਹੋ ਜਿੰਨੇ ਸਾਡੇ ਹਮਾਇਤ ਤੇ ਆਇਓ